ਮੋਗਾ ਐਨਕਾਊਂਟਰ ਮਾਮਲੇ ਦੀ ਮੋਗਾ ਦੇ ਵਿੱਚ ਜ਼ਿਲ੍ਹਾ ਸਿਹਤ ਵਿਭਾਗ ਨੇ ਦੋ ਦੁਕਾਨਾਂ ਦੇ ਵਿੱਚ ਲਗਭਗ ਨੌਂ ਸੌ ਲੀਟਰ ਨਕਲੀ ਘਿਓ ਜ਼ਬਤ ਕੀਤਾ ਹੈ। ਘਿਓ ਦੇ ਸੈਂਪਲ ਜਾਂਚ ਲਈ ਭੇਜ ਦਿੱਤੇ ਗਏ ਨੇ। ਸਿਹਤ ਵਿਭਾਗ ਦੀ ਟੀਮ ਵੱਲੋਂ ਗੁਪਤ ਸੂਚਨਾ ਦੇ ਆਧਾਰ ਤੇ ਛਾਪੇਮਾਰੀ ਕੀਤੀ ਗਈ ਤੇ ਘਟੀਆ ਕਿਸਮ ਦਾ ਨਕਲੀ ਘਿਓ ਬਰਾਮਦ ਕੀਤਾ ਗਿਆ। ਦਰਅਸਲ ਵਿਭਾਗ ਨੂੰ ਸੂਚਨਾ ਮਿਲੀ ਸੀ ਕਿ ਤਿਉਹਾਰਾਂ ਦਾ ਸੀਜ਼ਨ ਆਉਣ ਕਰਕੇ ਇਹਨਾਂ ਦੁਕਾਨਦਾਰਾਂ ਵੱਲੋਂ ਵੱਧ ਮੁਨਾਫਾ ਕਮਾਉਣ ਲਈ ਨਕਲੀ ਘਿਓ ਬਣਾ ਕੇ ਬਾਜ਼ਾਰ 'ਚ ਸਪਲਾਈ ਕੀਤਾ ਜਾ ਰਿਹਾ ਹੈ, ਜਿਸ ਤੋਂ ਬਾਅਦ ਛਾਪੇਮਾਰੀ ਕੀਤੀ ਗਈ। ਤਿਉਹਾਰਾਂ ਦੇ ਸੀਜ਼ਨ ਦੇ ਵਿੱਚ ਇਸ ਤਰ੍ਹਾਂ ਦੇ ਗੋਦਾਮਾਂ ਦੇ ਵਿੱਚ ਕਈ ਤਰ੍ਹਾਂ ਛਾਪੇਮਾਰੀਆਂ ਕੀਤੀਆਂ ਜਾਂਦੀਆਂ ਨੇ ਤੇ ਕਈ ਗੋਦਾਮ ਅਜਿਹੇ ਹੁੰਦੇ ਨੇ ਜੋ ਮਿਲਾਵਟ ਦੇ ਨਾਲ ਮਿਠਾਈਆਂ ਬਣਾਉਂਦੇ ਨੇ। ਤੇ ਅੱਗੇ ਕਿਹਾ ਜਾ ਸਕਦਾ ਕਿ ਤਿਉਹਾਰੀ ਸੀਜ਼ਨ ਦੇ ਵਿੱਚ ਹੋਰ ਵੀ ਇਸ ਤਰ੍ਹਾਂ ਦੀਆਂ ਦੁਕਾਨਾਂ ਤੇ ਛਾਪੇਮਾਰੀ ਹੋ ਸਕਦੀ ਹੈ ਤੇ ਸੀਲ ਕੀਤਾ ਜਾ ਸਕਦਾ ਹੈ। ਗੁਪਤ ਸੂਚਨਾ ਦੇ ਆਧਾਰ ਤੇ ਹੀ ਇਸ ਗੋਦਾਮ ਤੇ ਛਾਪੇਮਾਰੀ ਕੀਤੀ ਗਈ। ਕੁਝ ਦਿਨ ਪਹਿਲਾਂ ਵੀ ਮੋਗਾ ਦੇ ਵਿੱਚ ਦੋ ਦੁਕਾਨਾਂ ਤੇ ਛਾਪੇਮਾਰੀ ਕੀਤੀ ਗਈ ਸੀ ਤੇ ਨਕਲੀ ਘਿਓ ਬਰਾਮਦ ਕੀਤਾ ਗਿਆ ਸੀ ਤੇ ਸੀਲ ਕਰ ਦਿੱਤਾ ਗਿਆ ਸੀ ਇਹਨਾਂ ਦੋਨਾਂ ਗੋਦਾਮਾਂ ਨੂੰ। ਦੱਸਦੇ ਕਿ ਇਹਨਾਂ ਡੱਬਿਆਂ ਦੇ ਉੱਤੇ ਜਿਨ੍ਹਾਂ ਦੇ ਵਿੱਚ ਘਿਓ ਦੇ ਘਿਓ ਪੈਕ ਕੀਤੇ ਗਏ ਸੀ, ਉਹਨਾਂ ਤੇ ਚੰਗੀਆਂ ਕੰਪਨੀਆਂ ਦੇ ਮਾਰਕੇ ਲੱਗੇ ਹੋਏ ਸਨ। ਮੋਗਾ ਦੇ ਵਿੱਚ ਜ਼ਿਲ੍ਹਾ ਸਿਹਤ ਵਿਭਾਗ ਦੀ ਟੀਮ ਨੂੰ ਜਦ ਇਸ ਸੰਬੰਧੀ ਸੂਚਨਾ ਮਿਲੀ ਕਿ ਇੱਥੇ ਨਕਲੀ ਘਿਓ ਵੇਚਿਆ ਜਾ ਰਿਹਾ ਤਾਂ ਉਹਨਾਂ ਨੇ ਛਾਪੇਮਾਰੀ ਕੀਤੀ। ਛਾਪੇਮਾਰੀ ਦੇ ਦੌਰਾਨ ਲਗਭਗ ਨੌਂ ਸੌ ਲੀਟਰ ਨਕਲੀ ਘਿਓ ਜ਼ਬਤ ਕੀਤਾ ਗਿਆ ਤੇ ਘਿਓ ਦੇ ਸੈਂਪਲ ਜਾਂਚ ਲਈ ਭੇਜ ਦਿੱਤੇ ਗਏ ਨੇ ਤੇ ਗੋਦਾਮ ਨੂੰ ਸੀਲ ਕਰ ਦਿੱਤਾ ਗਿਆ ਹੈ।
ਮੋਹਿਤ ਦੀ ਦੁਕਾਨ ਤੋਂ ਸਾਨੂੰ ਜਿਹੜਾ ਨੀਅਰ ਅਬਾਊਟ ਦੋ ਸੌ ਪੰਦਰਾਂ ਲੀਟਰ ਜਾਂ ਕੇਜੀ ਕਹ ਲਓ ਸਾਨੂੰ ਅਹ, Desi Ghee ਮਿਲਿਆ, ਜਿਹੜਾ ਕਿ ਅਸੀਂ ਸਸਪੈਕਟ ਕਰਦੇ ਹਾਂ, ਸਾਨੂੰ ਸ਼ੱਕ ਹੈ ਕਿ ਉਹ Desi Ghee ਜਿਹੜਾ ਨਕਲੀ Desi Ghee ਆ। ਤੇ ਅਸੀਂ ਅਹ, ਛਾਪਾ ਮਾਰਿਆ ਹੈਗਾ, ਉੱਥੋਂ ਅਹ, ਲਗਭਗ ਸੱਤ ਸੌ ਪੰਦਰਾਂ ਲੀਟਰ ਜਿਹੜਾ Desi Ghee ਅਸੀਂ ਫੜਿਆ ਆ ਔਰ ਉਹਨੂੰ ਵੀ ਅਸੀਂ ਸੈਂਪਲ ਭਰ ਕੇ ਸੀਲ ਕਰਕੇ ਤੇ ਭੇਜ ਦਿਆਂਗੇ।